ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੂਹੀ ਮਹੱਲਾ ਤੀਜਾ। ਕਾਇਆ ਕਾਮਣ ਆਤ ਸੁਆਲਿਓ, ਫਿਰ ਵਸੈ ਜਿਸ ਨਾਲੇ।
ਕਾਇਆ ਕਾਮਣ ਆਤ, ਇਹ ਪੋਲਾ ਬੋਲਣਾ, ਆਤ ਸੁਆਲਿਓ, ਲੱਲੇ ਦੇ ਹੇਠਾਂ ਹਲੰਤ ਲੱਗਿਆ ਹੋਇਆ, ਭਾਰਾ ਬੋਲਣਾ। ਸੁਆਲਿਓ, ਲੱਲੇ ਨੂੰ ਭਾਰਾ ਕਰਨਾ, ਐੜੇ ਨੂੰ ਨਹੀਂ ਭਾਰਾ ਕਰਨਾ।
ਕਾਇਆ ਕਾਮਣ ਆਤ ਸੁਆਲਿਓ, ਫਿਰ ਵਸੈ ਜਿਸ ਨਾਲੇ। ਫਿਰ ਸੱਚੇ ਤੇ ਸਦਾ ਸੁਹਾਗਣ, ਗੁਰ ਕਾ ਸ਼ਬਦ ਸੰਭਾਲੇ। ਹਰ ਕੀ ਭਗਤ ਸਦਾ ਰੰਗ ਰਾਤਾ, ਹਉਮੈ ਵਿੱਚੋ ਜਾਲੇ। ਵਾਹ ਵਾਹ ਪੂਰੇ ਗੁਰ ਕੀ ਬਾਣੀ।
ਵਾਹੁ ਵਾਹੁ, ਇੱਥੇ ਵਿਸਰਾਮ। ਪੂਰੇ ਗੁਰ ਕੀ ਬਾਣੀ।
ਪੂਰੇ ਗੁਰ ਤੇ ਉਪਜੀ ਸਾਚ ਸਮਾਣੀ।
ਹਾਂਜੀ, ਪੂਰੇ ਗੁਰ ਤੇ ਉਪਜੀ, ਇੱਥੇ ਵਿਸਰਾਮ ਹੈ।
ਰਹਾਉ। ਕਾਇਆ ਅੰਦਰ ਸਭ ਕਿਛ ਵਸੈ, ਖੰਡ ਮੰਡਲ ਪਾਤਾਲਾ। ਕਾਇਆ ਅੰਦਰ ਜਗ ਜੀਵਨ ਦਾਤਾ ਵਸੈ, ਸਭਨਾ ਕਰੇ ਪ੍ਰਤਪਾਲਾ। ਕਾਇਆ ਕਾਮਣ ਸਦਾ ਸੁਹੇਲੀ, ਗੁਰਮੁਖ ਨਾਮ ਸਮਾਲਾ। ਕਾਇਆ ਅੰਦਰ ਆਪੇ ਵਸੈ, ਅਲਖ ਨਾ ਲਖਿਆ ਜਾਈ।
ਹਾਂਜੀ, ਅਲਖ ਪਦ ਤੇ ਯਮਕ ਲਾ ਦੇਣੀ ਹੈ। ਕਾਇਆ ਅੰਦਰ ਆਪੇ ਵਸੈ, ਇੱਥੇ ਵਿਸਰਾਮ। ਅਲਖ ਨਾ ਲਖਿਆ ਜਾਈ।
ਮਨ ਮੁਖ ਮੁਗਧ ਬੂਝੈ ਨਾਹੀ, ਬਾਹਰ ਭਾਲਣ ਜਾਈ। ਸਤਿਗੁਰ ਸੇਵੇ ਸਦਾ ਸੁਖ ਪਾਏ, ਸਤਿਗੁਰ ਅਲਖ ਦਿੱਤਾ ਲਖਾਈ।
ਇਹ ਵੀ ਸਤਿਗੁਰ ਪਦ ਤੇ ਯਮਕ ਲਾਉਣੀ ਹੈ। ਸਤਿਗੁਰ ਸੇਵੇ ਸਦਾ ਸੁਖ ਪਾਏ, ਇੱਥੇ ਵਿਸਰਾਮ ਹੈ। ਸਤਿਗੁਰ, ਇੱਥੇ ਯਮਕ ਲਾ ਦੇਣੀ ਹੈ। ਅਲਖ ਦਿੱਤਾ ਲਖਾਈ।
ਕਾਇਆ ਅੰਦਰ ਰਤਨ ਪਦਾਰਥ, ਭਗਤ ਭਰੇ ਭੰਡਾਰਾ।
ਪਦਾਰਥ ਪਦ ਤੇ ਵਿਸਰਾਮ ਹੈ।
ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਣ ਬਾਜ਼ਾਰਾ।
ਜਿੱਥੇ ਵੀ ਆ ਜੇ ਨਾ ਹਾਟ, ਹਾਟ ਪਟਣ, ਪਟਣ ਪੋਲਾ ਕਹਿਣਾ, ਪੱਟਣ ਨਹੀਂ ਕਹਿਣਾ। ਬਹੁਤ ਵਾਰੀ ਪਦ ਆਉਂਦਾ ਹੱਟ ਪਟਣ, ਹੱਟ ਕਸ, ਹੱਟ ਕਸ ਕੇ ਹੁੰਦਾ, ਪਟਣ ਪੋਲਾ।
ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਨ ਬਾਚਾ ਬਾਜ਼ਾਰਾ।
ਹਾਟ ਪਟਣ ਇਹ ਸੰਬੰਧਕ ਪਾਠ, ਹਾਟ ਪਟਣ ਬਾਜ਼ਾਰਾ।
ਇਸ ਕਾਇਆ ਅੰਦਰ ਨੌ ਖੰਡ ਪ੍ਰਿਥਮੀ, ਹਾਟ ਪਟਨ ਬਾਜ਼ਾਰਾ। ਇਸ ਕਾਇਆ ਅੰਦਰ ਨਾਮ ਨੌ ਨਿਧ, ਪਾਈਐ ਗੁਰ ਕੈ ਸ਼ਬਦ ਵਿਚਾਰਾ।
ਇਹ ਵਿਸਰਾਮ ਬੜਾ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਇਸ ਕਾਇਆ ਅੰਦਰ, ਇੱਥੇ ਠਮਕ ਹੈ। ਨਾਮ ਨੌ ਨਿਧ, ਇੱਥੇ ਵਿਸਰਾਮ ਹੈ। ਪਾਈਐ, ਇੱਥੇ ਯਮਕ ਲਾ ਦੇਣੀ ਹੈ। ਪਾਈਐ ਗੁਰ ਕੈ ਸ਼ਬਦ ਵਿਚਾਰਾ।
ਇਸ ਕਾਇਆ ਅੰਦਰ ਨਾਮ ਨੌ ਨਿਧ, ਪਾਈਐ ਗੁਰ ਕੈ ਸ਼ਬਦ ਵਿਚਾਰਾ। ਕਾਇਆ ਅੰਦਰ ਤੋਲ ਤੁਲਾਵੈ, ਆਪੇ ਤੋਲਣ ਹਾਰਾ। ਇਹੋ ਮਨ ਰਤਨ ਜਵਾਹਰ ਮਾਨਕ, ਤਿਸ ਕਾ ਮੂਲ ਅਫਾਰਾ। ਮੂਲ ਕਿਤ ਹੀ ਨਾਮ ਪਾਈਐ ਨਾਹੀ, ਨਾਮ ਪਾਈਐ ਗੁਰ ਵਿਚਾਰਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੂਲ ਕਿਤ ਹੀ, ਕਿਤ ਹੀ ਪਾਠ ਇਕੱਠਾ ਹੀ ਹੈ। ਮੂਲ ਕਿਤ ਹੀ, ਕਿਤ ਹੀ ਪਦ ਜਿਹੜਾ ਨਾ ਪੋਲਾ ਉਚਾਰਨ ਕਰਨਾ, ਕਿਤ ਹੀ ਕਸ ਕੇ ਨਹੀਂ ਬੋਲਣਾ। ਮੂਲ ਕਿਤ ਹੀ ਨਾਮ ਪਾਈਐ ਨਾਹੀ, ਇੱਥੇ ਵਿਸਰਾਮ ਹੈ। ਨਾਮ ਪਾਈਐ, ਇੱਥੇ ਠਮਕ, ਗੁਰ ਵਿਚਾਰਾ।
ਗੁਰਮੁਖ ਹੋਵੈ ਸੋ ਕਾਇਆ ਖੋਜੈ, ਹੋਰ ਸਭ ਭਰਮ ਭੁਲਾਈ। ਜਿਸਨੂੰ ਦੇ ਸੋਈ ਜਨ ਪਾਵੈ।
ਇਹ ਜਿਸ ਨੂੰ ਨੰਨੇ ਦਲੈਂਕੜ ਨਾਲ ਨਹੀਂ ਬੋਲਣਾ, ਨੰਨੇ ਹੋੜੇ ਨਾਲ। ਬਹੁਤ ਵਾਰੀ ਇਹ ਪਦ ਆਉਂਦਾ, ਜਿਸ ਨੂੰ ਦੇ ਸੋਈ ਜਨ ਪਾਵੈ।
ਜਿਸਨੂੰ ਦੇ ਸੋਈ ਜਨ ਪਾਵੈ, ਹੋਰ ਕਿਆ ਕੋ ਕਰੇ ਚਤੁਰਾਈ। ਕਾਇਆ ਅੰਦਰ ਭਉ ਭਾਉ ਵਸੈ, ਗੁਰ ਪ੍ਰਸਾਦੀ ਪਾਈ। ਕਾਇਆ ਅੰਦਰ ਬ੍ਰਹਮਾ ਵਿਸ਼ਨ ਮਹੇਸ਼ਾ, ਸਭ ਊਪਤ ਜੇਤ ਸੰਸਾਰਾ। ਸੱਚਾ ਆਪਣਾ ਖੇਲ ਰਚਾਇਆ, ਆਵਾ ਗੌਣ ਪਾਸਾਰਾ। ਪੂਰਾ ਸਤਿਗੁਰ ਆਪ ਦਿਖਾਇਆ, ਸਚ ਨਾਮ ਨਿਸਤਾਰਾ। ਸਾ ਕਾਇਆ ਜੋ ਸਤਿਗੁਰ ਸੇਵੈ, ਸੱਚੈ ਆਪ ਸਵਾਰੀ। ਵਿਣ ਨਾਵੈ ਦਰ ਢੋਈ ਨਾਹੀ, ਤਾ ਜਮ ਕਰੇ ਖੁਆਰੀ।
ਵਿਣ ਨਾਵੈ, ਇੱਥੇ ਠਮਕ, ਦਰ ਢੋਈ ਨਾਹੀ, ਇੱਥੇ ਵਿਸਰਾਮ ਹੈ। ਤਾ, ਇੱਥੇ ਯਮਕ ਲਾ ਦੇਣੀ ਹੈ, ਜਮ ਕਰੇ ਖੁਆਰੀ।
ਨਾਨਕ ਸੱਚ ਵਡਿਆਈ ਪਾਏ, ਜਿਸ ਨੂੰ ਹਰ ਕਿਰਪਾ ਧਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।